ਕਿਸਾਨ ਜਥੇਬੰਦੀਆਂ ਤੇ ਸਰਕਾਰ ਦੀ ਜਿਹੜੀ ਹੈ ਅੱਜ ਨੌਵੇਂ ਗੇੜ ਦੀ ਗੱਲ ਜਿਹੜੀ ਹੈ ਹੋਣ ਜਾ ਰਹੀ ਹੈ ਤੇ ਅਸੀਂ ਇਸ ਵਕਤ ਵਿਗਿਆਨ ਭਵਨ ਦੇ ਬਾਹਰ ਖੜੇ ਨੇ। ਦੇਖ ਸਕਦੇ ਹੋ ਤੁਸੀਂ ਕਿ ਕਿਸਾਨਾਂ ਦੀਆਂ ਜਿਹੜੀਆਂ ਬੱਸਾਂ ਹੈਗੀਆਂ ਉਹ ਪਹੁੰਚ ਰਹੀਆਂ ਨੇ ਵਿਗਿਆਨ ਭਵਨ ਦੇ ਬਾਹਰ, ਜਿਹੜਾ ਨੇ ਕਿਸਾਨ ਲੀਡਰ ਜਿਹੜਾ ਨੇ ਉਹ ਪਹੁੰਚ ਰਹੇ ਨੇ। ਦੇਖ ਸਕਦੇ ਹੋ ਤੁਸੀਂ ਕਿ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਹੈਗੀਆਂ ਅੱਗੇ ਐਸਕੌਰਟ ਕਰ ਰਹੀਆਂ ਨੇ ਤੇ ਬੱਸਾਂ ਜਿਹੜੀਆਂ ਹੈਗੀਆਂ ਕਿਸਾਨਾਂ ਦੀਆਂ ਉਹ ਵਿਗਿਆਨ ਭਵਨ ਦੇ ਬਾਹਰ ਜਿਹੜਾ ਨੇ ਪਹੁੰਚ ਚੁੱਕੇ ਨੇ। ਨੌਵੇਂ ਦੌਰ ਦੀ ਗੱਲਬਾਤ ਜਿਹੜੀ ਹੈਗੀ ਉਹ ਹੋਣ ਜਾ ਰਹੀ ਹੈ ਕਿਸਾਨ ਜਥੇਬੰਦੀਆਂ ਦੇ ਵਿਚਕਾਰ ਤੇ ਲੀਡਰਾਂ ਦੇ ਵਿਚਕਾਰ ਤੇ ਮਿਨਿਸਟਰਸ ਦੇ ਵਿਚਕਾਰ। ਦੇਖ ਸਕਦੇ ਹੋ ਤੁਸੀਂ ਕਿ ਬੱਸਾਂ ਜਿਹੜੀਆਂ ਪਹੁੰਚ ਗਈਆਂ ਨੇ। ਅਸੀਂ ਗੱਲ ਕਰਾਂਗੇ ਆਲ ਇੰਡੀਆ ਕਿਸਾਨ ਸਭਾ ਦੇ ਲੀਡਰ ਬਲਕਰਨ ਹੋਰਾਂ ਨਾਲ ਕਿ ਕੀ ਉਹ ਸਮਝਦੇ ਨੇ ਅੱਜ ਦੀ ਮੀਟਿੰਗ ਤੋਂ ਕੀ ਨਿਕਲ ਕੇ ਆਏਗਾ। ਬਲਕਰਨ ਜੀ, ਕੀ
ਮੈਂ ਮੈਂ ਬਲਕਰਨ ਸਿੰਘ ਬਰਾੜ। ਅੱਜ ਦੀ ਜਿਹੜੀ ਮੀਟਿੰਗ ਹੈ, ਸਾਡੀਆਂ ਮੰਗਾਂ ਕਲੀਅਰ ਨੇ, ਜਥੇਬੰਦੀਆਂ ਦਾ ਸਟੈਂਡ ਕਲੀਅਰ ਹੈ ਤੇ ਇਹਦੇ ਤੇ ਸਰਕਾਰ ਨੇ ਸੋਚਣਾ ਹੁਣ ਵੀ ਇਹ ਮੰਗਾਂ ਨੂੰ, ਉਹ ਜਿਹੜੀ ਕਾਨੂੰਨ ਤਿੰਨ ਰਿਪੀਲ ਕਰਨੇ ਆ, ਉਹਨਾਂ ਨੂੰ ਰਿਪੀਲ ਕਿਵੇਂ ਕੀਤਾ ਜਾਣਾ, ਉਸ ਦੀ ਪ੍ਰਕਿਰਿਆ ਬਾਰੇ ਹੀ ਗੱਲ ਹੋਣੀ ਹੈ, ਹੋਰ ਕੋਈ ਗੱਲ ਨਹੀਂ ਹੋਣੀ। ਐਮਐਸਪੀ ਨੂੰ ਕਿਵੇਂ ਦੇਸ਼ ਦੇ ਵਿੱਚ ਲਾਗੂ ਕੀਤਾ ਜਾਣਾ ਹੈ ਤੇ ਉਸ ਦਾ ਕੀ ਸਟਰਕਚਰ ਬਣਾਇਆ ਜਾਣਾ, ਕਿਵੇਂ ਬਜਟ ਰੱਖਿਆ ਜਾਣਾ, ਇਹਨਾਂ ਤੇ ਗੱਲਬਾਤ ਹੋਣੀ ਹੈ, ਨਾ ਕਿ ਵੀ ਕਾਨੂੰਨ ਨਾਲ ਹੋਰ ਕੋਈ ਗੱਲਬਾਤ ਹੋਣੀ ਹੈ।
ਪਰ ਸਰਕਾਰ ਕਿਤੇ ਨਾ ਕਿਤੇ ਹਜੇ ਵੀ ਐਡਮੈਂਟ ਲੱਗਦੀ ਹੈ ਕਿ ਸਿਰਫ ਸੰਸ਼ੋਧਨਾਂ ਵਾਸਤੇ ਤਿਆਰ ਨੇ, ਜਿਹੜੇ ਰੱਦ ਕਰਨ ਤੇ ਨਹੀਂ ਆ ਰਹੀ ਹੈ ਸਰਕਾਰ।
ਨਹੀਂ, ਇਹ ਤਾਂ ਸਰਕਾਰ ਨੇ ਸੋਚਣਾ ਬਣਦਾ ਵੀ ਅੰਦੋਲਨ ਇੰਨਾ ਲੰਬਾ ਹੋ ਗਿਆ ਹੈ, ਇੰਨੇ ਕਿਸਾਨਾਂ ਦੀਆਂ ਸ਼ਹੀਦੀਆਂ ਹੋ ਗਈਆਂ, ਸੈਂਕੜੇ ਦੇ ਨੇੜੇ ਗਿਣਤੀ ਪਹੁੰਚਣ ਵਾਲੀ ਹੈ ਪਹਿਲੇ ਦਿਨ ਤੋਂ ਲੈ ਕੇ, ਤੇ ਸਰਕਾਰ ਹੈ ਜਿਹੜੀ ਉਹਨੇ ਬੇਸ਼ਰਮੀ ਧਾਰੀ ਹੋਈ ਹੈ। ਉਸ ਨੂੰ ਸ਼ਰਮ ਨਾਂ ਦੀ, ਉਸ ਨੂੰ ਮਨੁੱਖਤਾ ਦੇ ਨਾਂ ਦੀ, ਹਿਊਮੈਨਿਟੀ ਦੀ ਕੋਈ ਪਰਵਾਹ ਨਹੀਂ। ਉਹ ਲਗਾਤਾਰ ਇਹਨਾਂ ਦੇ ਹੱਕਾਂ 'ਚ ਪ੍ਰਚਾਰ ਕਰਦੇ ਕਰਦੇ ਭਾਵੇਂ ਹਰ ਮੀਟਿੰਗ ਦੇ ਵਿੱਚ ਇੱਕ ਕਦਮ ਪਿੱਛੇ ਹਟੇ ਆ। ਪਹਿਲਾਂ ਆਂਹਦੇ ਚੰਗੇ ਆ, ਸੋਧ ਵੀ ਨਹੀਂ ਕਰਨੀ, ਅਸੀਂ ਤੁਹਾਨੂੰ ਸਮਝਾਉਣੇ ਆ। ਉਹ ਸਮਝਦੇ ਸਮਝ ਸਮਝਾਉਂਦੇ ਸਮਝਾਉਂਦੇ ਸਾਥੋਂ ਸਮਝਣ ਲੱਗ ਗਏ। ਸਮਝਦਾ ਇਹਦਾ ਗੱਲ ਇਸ ਗੱਲ ਤੇ ਆ ਗਈ ਪਿਛਲੀ ਮੀਟਿੰਗ ਦੇ ਵਿੱਚ ਵੀ ਉਹਨਾਂ ਨੇ ਮੰਨ ਲਿਆ ਵੀ ਕਾਨੂੰਨਾਂ ਦੇ ਵਿੱਚ ਗਲਤੀਆਂ ਤੇ ਅਸੀਂ ਰਿਪੀਲ ਕਰਨ ਬਾਰੇ ਗੱਲਬਾਤ ਕਰਾਂਗੇ, ਤੇ ਉਹ ਹੁਣ ਕਰਨੀ ਚਾਹੀਦੀ ਹੈ ਸਰਕਾਰ ਨੂੰ।
ਜੀ, ਅਸੀਂ ਇਸ ਵਕਤ ਵਿਗਿਆਨ ਭਵਨ ਦੇ ਬਾਹਰ ਨੇ। ਅਸੀਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਨੇ ਕਿ ਵਿਗਿਆਨ ਭਵਨ 'ਚ ਜਿਹੜਾ ਹੈਗੀ ਆ ਉਹ ਬੱਸਿਸ ਜਿਹੜੀਆਂ ਹੈਗੀਆਂ ਕਿਸਾਨਾਂ ਦੀਆਂ ਉਹ ਪਹੁੰਚ ਚੁੱਕੀਆਂ ਨੇ। ਕਿਸਾਨ ਲੀਡਰ ਜਿਹੜੇ ਨੇ, ਕਿਸਾਨ ਆਗੂ ਨੇ, ਉਹ ਵਿਗਿਆਨ ਭਵਨ ਦੇ ਬਾਹਰ ਪਹੁੰਚ ਚੁੱਕੇ ਨੇ। ਦੋ ਵਜੇ ਜਿਹੜਾ ਮੀਟਿੰਗ ਦਾ ਟਾਈਮ ਹੈਗਾ, ਦੋ ਵਜੇ ਮੀਟਿੰਗ ਸ਼ੁਰੂ ਹੋਏਗੀ। ਨੌਵੇਂ ਗੇੜ ਦੀ ਜਿਹੜੀ ਗੱਲਬਾਤ ਹੈਗੀ ਕਿਸਾਨ ਲੀਡਰਾਂ ਤੇ ਸੈਂਟਰਲ ਗਵਰਨਮੈਂਟ ਦੇ ਮਿਨਿਸਟਰ ਜਿਹੜੇ ਹੈਗੇ ਉਹਨਾਂ ਦੇ ਵਿਚਕਾਰ ਹੋਣ ਜਾ ਰਹੀ ਹੈ। ਦੱਸ ਦਈਏ ਕਿ ਵਿਗਿਆਨ ਭਵਨ ਤੋਂ ਬਾਹਰ ਅਸੀਂ ਇਸ ਟਾਈਮ ਖੜੇ ਨੇ, ਲੀਡਰਸ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ ਕਿਸਾਨ ਭਵਨ ਤੋਂ ਬਾਹਰ, ਵਿਗਿਆਨ ਭਵਨ ਤੋਂ ਬਾਹਰ ਜਿਹੜਾ ਨੇ ਲੀਡਰਸ ਪਹੁੰਚ ਚੁੱਕੇ ਨੇ ਤੇ ਦੋ ਵਜੇ ਮੀਟਿੰਗ ਜਿਹੜੀ ਹੈ ਉਹ ਸ਼ੁਰੂ ਹੋਏਗੀ। ਅਸੀਂ ਦੱਸ ਦਈਏ ਤੁਹਾਨੂੰ ਕਿ ਨੌਵੇਂ ਦੌਰ ਦੀ ਗੱਲਬਾਤ ਜਿਹੜੀ ਹੈਗੀ ਕਿਸਾਨ ਜਥੇਬੰਦੀਆਂ ਤੇ ਜਿਹੜਾ ਸੈਂਟਰਲ ਗਵਰਨਮੈਂਟ ਦੇ ਮਿਨਿਸਟਰਸ ਹੈਗੇ ਉਹਨਾਂ ਦੇ ਵਿੱਚ ਹੋਣੇ ਜਾ ਰਹੀ ਹੈ ਤੇ ਇਸ਼ੂ ਜਿਹੜਾ ਹੈਗਾ ਮੇਨ ਕਿਸਾਨ ਜਥੇਬੰਦੀਆਂ ਮੰਗ ਕਰ ਰਹੀਆਂ ਨੇ ਕਿ ਤਿੰਨ ਖੇਤੀ ਕਾਨੂੰਨ ਜਿਹੜੇ ਨੇ ਉਹ ਰੱਦ ਕੀਤੇ ਜਾਣ ਤੇ ਐਮਐਸਪੀ ਜਿਹੜਾ ਹੈ, ਐਮਐਸਪੀ ਨੂੰ ਇੱਕ ਲੀਗਲ ਰਾਈਟ ਜਿਹੜਾ ਹੈ ਉਹ ਬਣਾਇਆ ਜਾਏ। ਨੌਵੇਂ ਦੇ ਦੌਰ ਦੀ ਗੱਲਬਾਤ ਜਿਹੜੀ ਹੈਗੀ ਦੋ ਵਜੇ ਜਿਹੜਾ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ ਕਿਸਾਨ ਜਥੇਬੰਦੀਆਂ ਦੇ ਤੇ ਸੈਂਟਰਲ ਗਵਰਨਮੈਂਟ ਦੇ ਮਿਨਿਸਟਰਸ ਦੇ ਨਾਲ ਜਿਹੜਾ ਨੇ। ਦੱਸ ਦਈਏ ਤੁਹਾਨੂੰ, ਇੱਥੇ ਜਿਹੜਾ ਬੱਸਿਸ ਦੇ ਵਿੱਚ ਲੀਡਰਸ ਜਿਹੜਾ ਨੇ ਉਹ ਪਹੁੰਚ ਚੁੱਕੇ ਨੇ। ਲੀਡਰਸ ਜਿਹੜਾ ਨੇ ਉਹ ਵਿਗਿਆਨ ਭਵਨ ਦੇ ਵਿੱਚ ਜਿਹੜਾ ਨੇ ਉਹ ਐਂਟਰ ਕਰਨੇ ਵਾਲੇ ਨੇ ਤੇ ਨਵੇਂ ਦੌਰ ਦੀ ਗੱਲਬਾਤ, ਆਲ ਇੰਪੋਰਟੈਂਟ ਗੱਲਬਾਤ ਜਿਹੜੀ ਹੈਗੀ, ਮੀਟਿੰਗ ਜਿਹੜੀ ਹੈਗੀ ਜਥੇਬੰਦੀਆਂ ਦੀ ਤੇ ਸੰਗਠ ਲੀਡਰਸ ਦੀ, ਮਿਨਿਸਟਰਸ ਦੀ, ਸੈਂਟਰਲ ਗਵਰਨਮੈਂਟ ਦੇ ਮਿਨਿਸਟਰਸ ਦੀ, ਉਹ ਹੋਣ ਜਾ ਰਹੀ ਹੈ।
ਸਰਕਾਰ ਨੇ ਰਿਪੀਲ ਕਰਨ ਵਾਲੀ ਗੱਲ ਤੇ ਆ ਗਿਆ, ਮਨ ਬਣ ਗਿਆ, ਉਹਦੇ ਸਾਨੂੰ ਸੱਦ ਲੈਣ।
ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਰਿਪੀਲ ਦੀ ਮੰਗ ਕਰ ਰਹੀਆਂ ਨੇ ਕਿ ਤਿੰਨੋਂ ਖੇਤੀ ਕਾਨੂੰਨ ਜਿਹੜੇ ਨੇ ਉਹ ਸਿਰੇ ਤੋਂ ਰੱਦ ਕੀਤੇ ਜਾਣ ਤੇ ਐਮਐਸਪੀ ਤੋਂ ਜਿਹੜਾ ਹੈ ਲੀਗਲ ਰਾਈਟ ਜਿਹੜਾ ਹੈ ਉਹ ਅਨਾਉਂਸ ਕੀਤਾ ਜਾਵੇ ਤੇ ਸਰਕਾਰ ਜਿਹੜਾ ਹੈ ਖਰੀਦ ਯਕੀਨੀ ਬਣਾਏ।
ਉਹਨਾਂ ਚਿਰ ਸਾਡਾ ਸਮਾਂ ਬਰਬਾਦ ਨਾ ਕਰਨ। ਸਾਨੂੰ ਛੱਬੀ ਵਾਲਾ ਜਿਹੜਾ ਹੈਗਾ ਫੈਸਲਾ ਕੋਣ ਜਿਹੜਾ ਐਕਸ਼ਨ ਹੈ, ਉਹਦੀ ਸਾਨੂੰ ਤਿਆਰੀ ਕਰ ਲੈਣ। ਫੈਸਲਾ ਕੋਣ ਹੋਊਗਾ, ਸਮਾਂ ਉਹਦੀ ਤਿਆਰੀ ਕਰਾ।
ਸਾਡੇ ਨਾਲ ਸੁਰਜੀਤ ਸਿੰਘ ਫੂਲ ਜੀ। ਫੂਲ ਸਾਹਿਬ, ਕੀ ਹੈ ਅੱਜ ਤਿੰਨ ਦੋ ਜਿਹੜੇ ਇਸ਼ੂ ਹੈਗੇ, ਰਿਪੀਲ ਦਾ ਤੇ ਐਮਐਸਪੀ ਦਾ, ਕੀ ਲੱਗਦਾ ਤੁਹਾਨੂੰ ਕਿ ਕੋਈ ਹੱਲ ਨਿਕਲੇਗਾ ਅੱਜ?
ਰਿਪੀਲ ਦਾ ਤਾਂ ਜੀ ਤੋਮਰ ਸਾਹਿਬ ਦਾ ਪੰਜਾਬੀ ਟ੍ਰਿਬਿਊਨ 'ਚ ਬਿਆਨ ਪੜ੍ਹ ਲਓ, ਉਹਨਾਂ ਨੇ ਕਹਿਤਾ ਬਈ ਰਿਪੀਲ ਰੱਦ ਕਰਨ ਤੋਂ ਛੁੱਟ ਛੱਡ ਕੇ, ਛੁੱਟ ਦਾ ਭਾਵ ਹੈ ਹੋਰ ਕੁਛ ਸੋਧਾ ਕਰਾ ਲੈਣ, ਕੋਈ ਗੱਲ ਮੰਨ ਲੈਣ। ਇਹਦਾ ਭਾਵ ਉਹਨਾਂ ਨੇ ਕਹਿਤਾ ਵੀ ਰਿਪੀਲ ਵਾਲੀ ਗੱਲ ਨਹੀਂ ਅਸੀਂ ਕਰਾਂਗੇ। ਸੋ ਇਸ ਕਰਕੇ ਰਿਪੀਲ ਵਾਲੀ ਇਹ ਤਿੰਨ ਕਾਨੂੰਨਾਂ ਨੂੰ ਇਹ ਇਹੀ ਇਸ ਅੰਦੋਲਨ ਦਾ ਮੁੱਖ ਤੇ ਮੇਨ ਮੁੱਦਾ।
ਤੇ ਕੀ ਲੱਗਦਾ ਅੱਜ ਦੀ ਮੀਟਿੰਗ ਜਿਹੜੀ ਹੈਗੀ, ਮੀਟਿੰਗ ਤੋਂ ਪਹਿਲੇ ਤੋਮਰ ਸਾਹਿਬ ਦੀ ਸਟੇਟਮੈਂਟ ਆਈ ਹੈ ਕਿ ਰਿਪੀਲ ਨਹੀਂ ਹੋ ਸਕਦੇ ਨੇ, ਜਥੇਬੰਦੀਆਂ ਮੰਗ ਕਰ ਰਹੀਆਂ ਕਿ ਰਿਪੀਲ ਹੋਣੇ ਚਾਹੀਦੇ ਕਾਨੂੰਨ। ਕੀ ਲੱਗਦਾ ਤੁਹਾਡਾ ਅੰਦੋਲਨ ਜਿਹੜਾ ਹੈਗਾ, ਆਲਰੇਡੀ ਤੁਸੀਂ ਨੈਕਸਟ ਫੇਜ਼ ਵੀ ਅਨਾਉਂਸ ਕੀਤਾ ਹੈ, ਕੀ ਲੱਗ ਰਿਹਾ?
ਦੇਖੋ ਜੀ, ਅਸੀਂ ਤਾਂ ਪਿਛਲੀ ਮੀਟਿੰਗ 'ਚ ਹੀ ਕਹਿਤਾ ਸੀਗਾ ਤਿੰਨ ਵਾਰੀ, ਜਿਵੇਂ ਕਹਿੰਦੇ ਨਾ ਤਲਾਕ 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 ਲਾਇਆ ਭਾਈ ਵੀ ਹੁਣ ਪੱਕਾ ਹੋ ਗਿਆ। ਅਸੀਂ ਕਹਿਤਾ ਸੀਗਾ ਰਿਪੀਲ ਰਿਪੀਲ ਰਿਪੀਲ, ਤਿੰਨ ਵਾਰੀ ਰਿਪੀਟ ਕਰਤਾ ਸੀ ਤੇ ਕਹਿਤਾ ਸੀਗਾ ਵੀ ਹੁਣ ਅਸੀਂ ਰਿਪੀਲ ਤੋਂ ਉਰੇ ਕੋਈ ਗੱਲ ਨਾ ਕਰਨੀ ਆ ਨਾ ਸੁਣਨੀ ਆ। ਫਿਰ ਉਹਨਾਂ ਨੇ ਕਿਹਾ ਵੀ ਚਲੋ ਐਮਐਸਪੀ ਤੇ ਕਰ ਲੈਂਦੇ ਆ। ਸੋ ਐਮਐਸਪੀ ਤੇ ਵੀ ਕੀ ਲੈ ਕੇ ਆਉਂਦੇ ਆ? ਜੇ ਤਾਂ ਕੋਈ ਠੋਸ ਲੈ ਕੇ ਆਏ ਵੀ ਅਸੀਂ ਐਮਐਸਪੀ ਬਣਾਉਣ ਤੇ ਕਾਨੂੰਨ ਬਣਾਉਣ ਤੇ ਸਹਿਮਤ ਆ, ਇਹਦਾ ਕੋਈ ਆਪਾਂ ਪ੍ਰਕਿਰਿਆ ਦੀ ਸਮਾਂ ਸੀਮਾ ਤੈਅ ਕਰ ਲੈਣੇ ਤਾਂ ਹੋ ਜੂਗੀ ਗੱਲ। ਜੇ ਉਹਨਾਂ ਨੇ ਐਮਐਸਪੀ ਦਾ ਵੀ, ਮੈਨੂੰ ਲੱਗਦਾ ਵੀ ਐਮਐਸਪੀ ਤੇ ਵੀ ਐਂ ਕਹਿਣਗੇ ਵੀ ਐਮਐਸਪੀ ਨਾਲ ਸਾਨੂੰ ਆਹ ਮੁਸ਼ਕਲਾਂ ਨੇ, ਆਹ ਸਾਨੂੰ ਵਿੱਤੀ ਸਮੱਸਿਆਵਾਂ ਨੇ, ਸਤਾਰਾਂ ਲੱਖ ਕਰੋੜ ਅਸੀਂ ਕਿੱਥੋਂ ਲੈ ਕੇ ਆਵਾਂਗੇ, ਇਹੋ ਜਿਹੀਆਂ ਗੱਲਾਂ ਹੀ ਕਰਨੀਆਂ ਉਹਨਾਂ ਨੇ। ਕਾਨੂੰਨ ਬਣਾਉਣ ਵਾਲੀ ਗੱਲ ਤੇ ਉਹਨਾਂ ਨੇ ਐਮਐਸਪੀ ਤੇ ਵੀ ਲੱਗਦਾ ਵੀ ਕੋਈ ਕਮਿਟਮੈਂਟ ਨਹੀਂ ਕਰਨੀ, ਜਿਹਦੇ 'ਚੋਂ ਲੱਗਦਾ ਵੀ ਮੀਟਿੰਗ ਅੱਜ ਵਾਲੀ ਬੇਸਿੱਟਾ ਰਹੂਗੀ ਤੇ ਸਾਨੂੰ ਇਹ ਕਹਿਣੇ ਪਊਗਾ ਵੀ ਐਵੇਂ ਸਮਾਂ ਬਰਬਾਦ ਕਰਨ ਦਾ ਬਜਾਏ ਚਾਲੀ ਆਗੂਆਂ ਦਾ, ਤੁਸੀਂ ਜਿੱਦੇ ਤੁਹਾਡਾ ਮਨ ਬਣ ਗਿਆ ਉੱਦੇ ਸਾਨੂੰ ਸੱਦ ਲਓ, ਐਵੇਂ ਸਾਡਾ ਸਮਾਂ ਸਾਡਾ ਬਰਬਾਦ ਨਾ ਕਰੋ ਜੀ।
ਤੇ ਹੁਣ ਇਸ ਤੋਂ ਬਾਅਦ ਕੀ ਛੱਬੀ ਦੀ ਤਿਆਰੀ ਹੈਗੀ, ਦਿੱਲੀ ਐਂਟਰ ਕਰਨਗੀਆਂ ਜਥੇਬੰਦੀਆਂ ਤੇ ਕਿਸਾਨ ਜੇ ਅੱਜ ਦੀ ਗੱਲਬਾਤ ਦਾ ਸਿੱਟਾ ਨਹੀਂ ਨਿਕਲਦਾ?
ਬਿਲਕੁਲ, ਉਹ ਤਾਂ ਅਸੀਂ ਕਹਿਤਾ ਜੇ ਕੱਲ੍ਹ ਵਾਲਾ ਜਿਹੜਾ ਮਾਰਚ ਸੀਗਾ ਸਾਡਾ ਉਹ ਦੋਨੇ ਸੀਗਾ, ਇਹਨਾਂ ਨੂੰ ਵਾਰਨਿੰਗ ਵੀ ਸੀਗੀ ਵੀ ਵੇਖ ਲਓ ਕਿਸਾਨਾਂ ਦਾ ਗੁੱਸਾ ਕਿੰਨਾ, ਤੇ ਦੂਜੇ ਪਾਸੇ ਸਾਡੀ ਛੱਬੀ ਦੀ ਜਿਹੜੀ ਪਰੇਡ ਹੈ ਉਹਨਾਂ ਦੀ ਪਰੇਡ ਦੇ ਬਰਾਬਰ ਉਹਦੀ ਰਿਹਰਸਲ ਵੀ ਹੈ। ਸੋ ਇਸ ਕੀ ਕਰਾਂਗੇ, ਸਾਰੀਆਂ ਜ਼ੋਰ ਅਸੀਂ ਛੱਬੀ ਤੇ ਲਾਵਾਂਗੇ ਜੀ ਤੋਂ ਬਾਅਦ।
ਤੇ ਕਿਸਾਨ ਲੀਡਰ ਜਿਹੜਾ ਨੇ ਸਾਫ਼ ਕਹਿ ਰਹੇ ਨੇ ਕਿ ਰਿਪੀਲ ਵਾਸਤੇ ਉਹ ਆਏ ਨੇ, ਰਿਪੀਲ ਜਿਹੜਾ ਨੇ ਖੇਤੀ ਕਾਨੂੰਨਾਂ ਨੂੰ ਕਰਾਣਗੇ। ਬੱਸ ਜਿਹੜੀ ਹੈ, ਬੱਸਿਸ ਦੇ ਵਿੱਚ ਜਿਹੜਾ ਨੇ ਕਿਸਾਨ ਲੀਡਰ ਜਿਹੜੇ ਨੇ ਉਹ ਵਿਗਿਆਨ ਭਵਨ ਦੇ ਬਾਹਰ ਜਿਹੜਾ ਨੇ ਪਹੁੰਚ ਚੁੱਕੇ ਨੇ ਤੇ ਮੀਟਿੰਗ ਹਾਲਾਂਕਿ ਹਜੇ ਵੀ ਇੱਕ ਘੰਟੇ ਦਾ ਸਮਾਂ ਹੈਗਾ ਮੀਟਿੰਗ ਸ਼ੁਰੂ ਹੋਣ ਨੂੰ, ਦੋ ਵਜੇ ਸ਼ੁਰੂ ਹੋਏਗੀ, ਪਰ ਜਿਹੜਾ ਆਲਰੇਡੀ ਕਿਸਾਨ ਲੀਡਰ ਨੇ ਅਸੈਸ ਕਰ ਰਹੇ ਨੇ ਐਗਰੀਕਲਚਰ ਮਿਨਿਸਟਰ ਨਰਿੰਦਰ ਸਿੰਘ ਤੋਮਰ ਦੀ ਜਿਹੜੀ ਸਟੇਟਮੈਂਟ ਹੈਗੀ ਕਿ ਕਿਸਾਨ ਜਿਹੜੇ ਬਿੱਲ ਨੇ ਉਹ ਰਿਪੀਲ ਨਹੀਂ ਹੋਣਗੇ ਤੇ ਸੰਸ਼ੋਧਨ ਚਾਹੇ ਜਿੰਨੇ ਮਰਜ਼ੀ ਕਰਾ ਲੈਣ। ਤੇ ਲੱਗਦਾ ਹੈ ਕਿਸਾਨ ਲੀਡਰਾਂ ਨੂੰ ਕਿ ਅੱਜ ਦੀ ਮੀਟਿੰਗ ਜਿਹੜਾ ਹੈ ਉਹ ਬੇਸਿੱਟਾ ਰਹੇਗੀ ਤੇ ਅਗਲੀ ਜਿਹੜਾ ਰਣਨੀਤੀ ਉਹਨਾਂ ਨੇ ਤਿਆਰ ਕੀਤੀ ਹੈ। ਪਰ ਮੀਟਿੰਗ ਦੇ ਵਿੱਚ ਕੀ ਨਿਕਲਦਾ ਹੈ, ਦੋ ਵਜੇ ਮੀਟਿੰਗ ਸ਼ੁਰੂ ਹੋਏਗੀ, ਦੇਖਾਂਗੇ ਕਿ ਕੀ ਨਟਸ਼ੈਲ 'ਚ ਰਿਜ਼ਲਟ ਨਿਕਲਦਾ ਹੈ। ਪਰ ਕਿਸਾਨ ਲੀਡਰ ਕੋਈ ਬਹੁਤ ਆਸ਼ਾਵਾਨ ਨਹੀਂ ਹੈਗੇ, ਬਹੁਤ ਹੋਪਫੁਲ ਨਹੀਂ ਹੈਗੇ ਅੱਜ ਦੀ ਮੀਟਿੰਗ ਤੋਂ।
A B P Sanjha, ਜੋਸ਼, ਜਜ਼ਬਾ, ਜਨੂੰਨ।